ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 8:45 ਤੇ ਮੈਂ ਨਹਾ ਕੇ ਹੋ ਗਈ ਸੀਗੀ ਰੈਡੀ। ਹਾਂਜੀ, ਕਿੱਧਰ? ਨਹੀਂ, ਕਿਹਦੀ ਲੜਾਈ ਹੋ ਗਈ? ਬੱਚੇ ਹੁਣ ਸੁੱਤੇ ਉੱਠਿਆ ਤੇ ਡੈਡੀ ਗਏ ਹੋਏ ਨੇ ਉੱਧਰਲੇ ਘਰੇ। ਆਪਾਂ ਨੇ ਦੁੱਧ ਗਰਮ ਕਰਤਾ ਤੇ ਦੁੱਧ ਗਰਮ ਕਰਕੇ ਮੈਂ ਕੀਤੀ ਹੈ ਚੌਲਾਂ ਦੀ ਕੜਾਹੀ, ਮਿੱਠੇ ਚੌਲਾਂ ਦੀ, ਤੇ ਹੁਣ ਮੈਂ ਲੱਗੀ ਆ ਮੱਥਾ ਟੇਕਣ। ਤੇ ਕਿਉਂਕਿ ਆਪਣੇ ਘਰੇ ਇੱਕ ਹਫ਼ਤੇ 'ਚ ਤਿੰਨ ਵਾਰੀ ਸੱਪ ਨਿਕਲਿਆ, ਜਾਣੀ ਕਿ ਕਰਕੇ ਹੁਣ ਮੇਰੀ ਦੀਦੀ ਦਾ ਵੀ ਫੋਨ ਆਇਆ ਸੀ ਬਾਹਰੋਂ ਤੇ ਬਾਕੀ ਮੰਮੀ ਹੁਣ ਵੀ ਸਾਰੇ ਕਹੀ ਜਾਂਦੇ ਸੀ, ਕਹਿੰਦੇ ਵੀ ਕੜਾਹੀ ਕਰ ਦੋ ਹਨਾ, ਵੀ ਕੜਾਹੀ ਕਰਕੇ ਮੱਥਾ ਟੇਕ ਦੋ। ਹਾਂਜੀ ਬੱਚੇ, ਚੌਲਾਂ ਦਾ ਮੱਥਾ ਟੇਕਣਾ ਤੇ ਹੁਣ ਮੱਥਾ ਟੇਕ ਲਈਏ, ਨਾਲ ਬੱਚਿਆਂ ਦਾ ਵੀ ਮੱਥਾ ਟਿਕਾਉਂਦੇ ਆ ਤੇ ਬਾਕੀ ਕਰਦੇ ਆ ਆਪਾਂ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਬਲੌਗ ਦੇ ਨਾਲ, ਠੀਕ ਆ? ਸੋਮੂ ਦੇ ਨਾਲ ਵੀ ਕਰਾਂਗੇ ਜੀ। ਰਾਤ ਫੇਰ 8:45 ਵਜੇ ਆਪਣੇ ਘਰੇ ਸੱਪ ਆ ਗਿਆ ਸੀਗਾ, ਮੇਰੇ ਪੈਰ ਨੀਚੇ ਆ ਗਿਆ ਸੀ। ਇੱਕ ਹਫ਼ਤੇ ਦੇ ਵਿੱਚ ਆਪਣੇ ਘਰੋਂ ਤਿੰਨ ਵਾਰੀ ਸੱਪ ਨਿਕਲਿਆ ਆ ਤੇ ਉਹਨਾਂ ਦਾ ਹੁਣ ਆਪਾਂ ਇੰਤਜ਼ਾਮ ਕਰਨ ਲੱਗੇ ਹੋਏ ਆ, ਕਿਉਂਕਿ ਸਾਡੇ ਹੋਰ ਕਿਸੇ ਪਾਸੇ ਜਗ੍ਹਾ ਹੈ ਨਹੀਂ, ਘਰ ਆਪਣਾ ਸਾਰਾ ਬੰਦ ਆ ਤੇ ਜਾਲੀ ਵਾਲੇ ਡਬਲ ਡਬਲ ਗੇਟ ਨੇ। ਗੇਟਾਂ ਥੱਲੇ ਵੀ ਆਪਾਂ ਨੇ ਹਨਾ ਵੀ ਕੁਛ ਅੰਦਰ ਆ ਨਾ ਸਕੇ ਕੋਈ, ਉਹ ਜਿਹੜੀ ਉਹ ਜਾਲੀ ਜੀ ਵਗੈਰਾ ਹੁੰਦੀ ਆ ਉਹ ਲਾਈ ਹੋਈ ਆ ਸਾਰਾ ਕੁਛ। ਤੇ ਆ ਗੇਟਾਂ ਦੇ ਆਪਾਂ ਦੇਖੋ, ਗੇਟਾਂ ਦੇ ਮੂਹਰੇ ਸਾਰੇ ਕਿਤੇ ਆ ਦਵਾਈ ਪਾਈ ਹੋਈ ਆ ਵੀ ਅੰਦਰ ਕੁਛ ਆ ਨਾ ਸਕੇ। ਤੇ ਹੁਣ ਅੱਜ ਡੈਡੀ ਲੱਗੇ ਹੋਏ ਨੇ ਇੰਤਜ਼ਾਮ ਕਰਨ। ਡੈਡੀ ਕਹਿੰਦੇ ਵੀ ਜਿਹੜੇ ਆਪਣੇ ਪਾਣੀ ਵਾਲੇ ਪੈਪ ਨੇ, ਹੁਣ ਸਾਨੂੰ ਜਿੰਨੇ ਜਾਣਿਆਂ ਨੇ ਵੀ ਹਨਾ ਦੇਖਿਆ ਜਾਂ ਕਿਹਾ, ਉਹ ਕਹਿੰਦੇ ਵੀ ਤੁਸੀਂ ਐਂ ਕਰੋ ਵੀ ਜਿਹੜੇ ਤੁਹਾਡੇ ਪਾਣੀ ਵਾਲੇ ਪੈਪ ਨੇ ਤੁਸੀਂ ਉਹਨਾਂ ਤੇ ਜਾਲੀਆਂ ਬੰਨ੍ਹ ਦਿਓ, ਤੁਹਾਡੇ ਨਾ ਵੀ ਪੈਪਾਂ ਰਾਹੀਂ ਇਹ ਅੰਦਰ ਆਉਂਦੇ ਨੇ। ਇੱਕ ਆਪਣੇ ਬਾਥਰੂਮ 'ਚ ਆਇਆ ਸੀ, ਇੱਕ ਆਪਣੇ ਕਿਚਨ 'ਚ ਆਇਆ ਸੀ ਤੇ ਰਾਤ ਆਪਣੇ ਦੂਜੇ ਕਮਰੇ ਦੇ ਵਿੱਚ ਆਇਆ ਸੀ ਜਿਹੜਾ ਅੰਦਰ ਬਾਥਰੂਮ ਨਾਲ ਅਟੈਚ ਆ। ਹੁਣ ਡੈਡੀ ਲੱਗੇ ਹੋਏ ਨੇ ਜਾਲੀਆਂ ਬੰਨਣ। ਆਹ ਆਪਾਂ ਨੇ ਜਾਲੀਆਂ ਕੱਟ ਲਈਆਂ ਤੇ ਜਾਲੀਆਂ ਕੱਟ ਕੇ ਹੁਣ ਡੈਡੀ ਪੈਪਾਂ ਦੇ ਉੱਪਰ ਲਾ ਰਹੇ ਨੇ, ਪੈਪਾਂ ਦੇ ਉੱਪਰ ਲਾ ਕੇ ਉੱਪਰ ਤਾਰ ਲਵੇਟ ਰਹੇ ਨੇ। ਹੁਣ ਇਹ ਆਪਾਂ ਇੰਨਾ ਕੁ ਇੰਤਜ਼ਾਮ ਕਰਨ ਲੱਗੇ ਆ। ਤੇ ਬਾਕੀ ਅੰਦਰ ਸਾਰੇ ਆਪਣੇ ਜਾਲੀਆਂ ਵਾਲੇ ਗੇਟਾਂ ਦੇ ਤੁਹਾਨੂੰ ਮੈਂ ਦਿਖਾ ਵੀ ਦਿੰਨੀ ਆ ਵੀ ਆਪਾਂ ਕੀ ਲਾਇਆ ਹੋਇਆ ਤੇ ਹਨਾ ਉਹ ਵੀ ਸਾਰਾ ਕੁਝ ਇੰਤਜ਼ਾਮ ਆਪਣਾ ਸ਼ੁਰੂ ਤੋਂ ਹੀ ਕੀਤਾ ਹੋਇਆ, ਇਹ ਨਹੀਂ ਹੈਗਾ ਵੀ ਆਪਾਂ ਐਤਕੀ ਕੀਤਾ। ਤੇ ਪਰ ਇਸ ਵਾਰ ਸਾਡੇ ਨਾਲ ਪਹਿਲੀ ਵਾਰ ਇਦਾਂ ਦਾ ਚਾਂਸ ਹੋਇਆਗਾ ਵੀ ਸਾਡੇ ਘਰੋਂ ਇਦਾਂ ਦੀਆਂ ਹਨਾ ਇਹ ਚੀਜ਼ਾਂ ਵੀ ਨਿਕਲ ਰਹੇ ਨੇਗੇ ਹਨਾ ਸੱਪ ਵਗੈਰਾ, ਵੀ ਕਦੇ ਇਦਾਂ ਦਾ ਚਾਂਸ ਨਹੀਂ ਹੋਇਆ। ਤੁਹਾਨੂੰ ਮੈਂ ਗੇਟ ਦਿਖਾ ਰਹੀ ਆ, ਆ ਨੀਚੋਂ ਹਨਾ ਜਾਲੀ ਵਾਲੇ ਗੇਟ ਚੈੱਕ ਕਰੋ, ਇਹਨਾਂ ਦੇ ਆ ਬਾਹਰਲੇ ਪਾਸੇ ਦੇਖੋ ਆ ਪੱਤੀਆਂ, ਇਹ ਆਪਾਂ ਸਾਰੀਆਂ ਲਾਈਆਂ ਹੋਈਆਂ ਨੇਗੀਆਂ ਨੀਚੇ ਵੀ ਆਪਣੇ ਅੰਦਰ ਕੁਛ ਆ ਨਾ ਸਕੇ। ਤੇ ਇੱਧਰ ਦੀ ਤਾਂ ਕੁਛ ਨਹੀਂ ਆ ਰਿਹਾ ਆਪਣੇ ਨਾ ਗਲੀ ਵਾਲੇ ਗੇਟਾਂ ਕਣੀ ਦੀ ਤਾਂ ਆਪਣੇ ਆ ਰਹੇ ਨੇਗੇ ਅੰਦਰਲੇ ਬਾਥਰੂਮ ਵਿੱਚ ਦੀ, ਕਹਿੰਦੇ ਵੀ ਤੁਹਾਡੇ ਪੈਪ ਵਿੱਚ ਦੀ ਆਉਂਦੇ ਨੇ ਬਾਥਰੂਮ ਵਿੱਚ ਦੀ, ਤਾਂ ਕਰਕੇ। ਤੇ ਰਾਤ ਆਪਣੇ ਇੱਧਰਲੇ ਕਮਰੇ 'ਚ ਸੀਗੇ ਇੱਧਰ ਵਾਲਾ ਜਿਹੜਾ ਉਹ ਰੂਮ ਆ, ਬੰਦ ਆ ਗੇਟ। ਮੈਂ ਨਾ ਗੇਟ ਖੋਲ੍ਹਿਆ, ਮੈਂ ਨਾ ਕੱਪੜੇ ਚੇਂਜ ਕਰਨੇ ਸੀ, ਰਾਤ ਦੀ ਗੱਲ ਆ, 8:45 ਵਜੇ ਦੀ। ਮੇਰੇ ਨਾ ਲੋਅਰ ਟੀ-ਸ਼ਰਟ ਪਾਈ ਹੋਈ ਸੀ, ਮੈਂ ਕਿਹਾ ਚਲੋ ਮੈਂ ਨਾ ਨਾਈਟ ਸੂਟ ਜਿਹਾ ਪਾ ਲੈਂਦੀ ਆ। ਤੇ ਜਦੋਂ ਮੈਂ ਨਾ ਗੇਟ ਖੋਲ੍ਹਿਆ, ਗੇਟ ਖੋਲ੍ਹ ਕੇ ਮੈਂ ਲਾਈਟ ਲਾਉਣ ਲੱਗੀ ਉਹ ਰੂਮ ਦੀ, ਲਾਈਟ ਵੀ ਨਾਲ ਹੀ ਆ ਆਪਣੇ, ਜਿਵੇਂ ਆਹ ਦੇਖੋ ਆਹ ਗੇਟ ਆ, ਦੂਸਰਾ ਰੂਮ ਹੈਗਾ, ਆਹ ਆਪਣੀਆਂ ਸੁੱਚਾਂ ਨਾਲ ਹੀ ਨੇ, ਇੱਥੋਂ ਹੀ ਆਪਾਂ ਬੰਦ ਕਰਦੇ ਆ ਲਾਈਟਾਂ। ਦੇਖੋ ਰੂਮ ਦੀ ਇੱਥੋਂ ਹੀ ਬੰਦ ਹੋ ਜਾਂਦੀ ਆ, ਇੱਥੋਂ ਹੀ ਔਨ ਹੋ ਜਾਂਦੀ ਆ, ਇੱਥੇ ਆਪਣਾ ਸਿਸਟਮ ਆ। ਤੇ ਇੱਕ ਆਪਣਾ ਬੈੱਡ ਕੋਲੇ ਵੀ ਇਦਾਂ ਦਾ ਹੀ ਆ ਲਾਈਟਾਂ ਦਾ ਸਿਸਟਮ। ਤੇ ਜਦੋਂ ਮੈਂ ਲਾਈ, ਮੇਰਾ ਨਾ ਉੱਪਰ ਪੈਰ ਧਰਿਆ ਗਿਆ, ਮੈਨੂੰ ਪੋਲਾ ਪੋਲਾ ਲੱਗਿਆ, ਮੇਰੀ ਚੀਕ ਨਿਕਲ ਗਈ ਇੱਕੋ ਲਖਤ। ਡੈਡੀ ਉਰੇ ਪਏ ਸੀ ਦੀਵਾਨ ਬੈੱਡ ਤੇ, ਡੈਡੀ ਭੱਜੇ ਇੱਥੋਂ ਤੇ ਜੋ ਵੀ ਅੰਦਰੋਂ ਭੱਜਿਆ। ਮੰਮੀ ਕਿਚਨ 'ਚ ਭਾਂਡੇ ਮਾਂਜਦੀ ਸੀ, ਮੰਮੀ ਉਦਾਂ ਹੀ ਭਾਂਡੇ ਛੱਡ ਕੇ ਭੱਜੀ। ਉਹਨਾਂ ਨੂੰ ਐਂ ਹੋ ਗਿਆ ਵੀ ਛਿਪਕਲੀ ਆ ਗਈ, ਕਿਉਂਕਿ ਛਿਪਕਲੀ ਤੋਂ ਵੀ ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਹਨਾ, ਜੇ ਅੰਦਰ ਆ ਜਾਂਦੀ ਆ। ਛਿਪਕਲੀ ਵੀ ਮੇਰੀ ਮੰਮੀ ਹੋਣੀ ਮਾਰਦੇ ਨੇ, ਹਜੇ ਬੱਚੇ ਵੀ ਨਹੀਂ ਇੰਨਾ ਡਰਦੇ, ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਇਹਨਾਂ ਇਹੋ ਜਿਹੀਆਂ ਚੀਜ਼ਾਂ ਤੋਂ, ਡੱਡੂ, ਛਿਪਕਲੀ, ਕੋਕਰੇਚ, ਇਦਾਂ ਦੀਆਂ ਸਾਰੀਆਂ ਚੀਜ਼ਾਂ ਤੋਂ ਜਾਣੀ ਕਿ ਡਰ ਲੱਗਦਾ। ਚੂਹਾ ਚੂਹੀ ਕੁਛ ਵੀ ਅਸੀਂ ਅੰਦਰ ਕੁਛ ਨਹੀਂ ਜਾਣੀ ਕਿ ਆਉਣ ਦਿੰਦੇ, ਉਹ ਆ ਹੀ ਨਹੀਂ ਸਕਦੀ ਕੋਈ ਇਦਾਂ ਦੀ ਚੀਜ਼। ਜਿਹੜੇ ਆ ਛਿਪਕਲੀ ਆ, ਇਹ ਵੱਡੀ ਨਹੀਂ ਆ ਸਕਦੀ, ਇਹ ਵੀ ਛੋਟੀ, ਜਿਹੜੇ ਬਰੀਕ ਬੱਚੇ ਹੁੰਦੇ ਨੇ ਵੀ ਜਾਣੀ ਕਿ ਇਹ ਅੰਦਰ ਆ ਜਾਂਦੇ ਨੇ, ਕਿਉਂਕਿ ਥੋੜੀ ਬਹੁਤੀ ਜੇ ਮਾੜਾ ਮੋਟਾ ਕੁਛ ਖੁੱਲਾ, ਗੇਟ ਗੂਟ ਖੁੱਲਾ ਰਹਿ ਜਾਂਦਾ ਤਾਂ ਆ ਜਾਂਦੇ ਨੇ, ਨਹੀਂ ਤਾਂ ਇਹ ਵੀ ਨਹੀਂ ਆ ਸਕਦੇ। ਤੇ ਰਾਤ ਜਦੋਂ ਮੇਰੇ ਪੈਰ ਨੀਚੇ ਆਏ ਨਾ, ਮੇਰੇ ਤਾਂ ਚੀਕਾਂ ਪੈ ਗਈਆਂ, ਮੇਰਾ ਤਾਂ ਇੰਨਾ ਬੁਰਾ ਹਾਲ, ਸਾਰੇ ਭੱਜ ਲਏ ਉੱਠ ਕੇ। ਜਦੋਂ ਦੇਖਿਆ, ਮੈਂ ਕਿਹਾ ਹਾਏ ਇਹ ਤਾਂ ਸੱਪ ਆ। ਮੈਨੂੰ ਤਾਂ ਐਂ ਸੀਗਾ ਉਹ ਜਿਹੜੇ ਆਪਣੀ ਲੋਅਰਾਂ ਨਹੀਂ ਹੁੰਦੀਆਂ ਬੱਚਿਆਂ ਦੀ, ਆਪਾਂ ਲੋਅਰ ਟੀ-ਸ਼ਰਟ ਪਾਉਣੇ, ਲੋਅਰਾਂ ਦੇ ਵਿੱਚ ਜਿਹੜੇ ਫੀਤੇ ਵਗੈਰਾ ਹੁੰਦੇ ਆ ਨਾ, ਗੋਲ ਗੋਲ ਜਿਹੇ ਪਾਏ ਹੁੰਦੇ ਆ, ਵੀ ਉਹ ਚੀਜ਼ ਆ ਵੀ ਉਹ ਸਾਡੇ ਕਈ ਹੁੰਦੇ ਸੀਗੇ, ਫਿਰਦੇ ਹੁੰਦੇ ਸੀ ਘਰੇ। ਉਹ ਮੇਰੀ ਆਦਤ ਸੀਗੀ, ਜੇ ਨਿਕਲ ਵੀ ਜਾਂਦਾ ਸੀ ਲੋਅਰ ਚੋਂ, ਮੈਂ ਕੱਢ ਕੇ ਟੰਗ ਦਿੰਦੀ ਸੀ ਉਹਨੂੰ, ਵੀ ਕਈ ਵਾਰ ਲੋੜ ਨਾ ਪੈ ਜੇ ਹਨਾ। ਤੇ ਮੈਂ ਕਿਹਾ ਵੀ ਕਿਤੇ ਉਹ ਆ, ਜਦੋਂ ਹਿੱਲਿਆ ਫਿਰ ਮੈਨੂੰ ਪਤਾ ਲੱਗਿਆ, ਮੈਂ ਕਿਹਾ ਹਾਏ ਮੰਮੀ ਸੱਪ, ਮੈਂ ਕਿਹਾ ਡੈਡੀ ਸੱਪ। ਫਿਰ ਫਟਾਫਟ ਮੰਮੀ ਨੇ ਸੋਟੀ ਲਿਆਂਦੀ ਤੇ ਫਿਰ ਇਹਨਾਂ ਨੇ ਕਿਤੇ ਮਾਰਿਆ ਇੱਧਰ ਨੂੰ ਕਰਕੇ ਲੋਬੀ 'ਚ ਲਿਆ ਕੇ। ਮੈਂ ਕਹਿੰਦੀ ਹਾਂ ਇੱਕ ਹਫ਼ਤੇ 'ਚ ਤੀਸਰਾ ਚਾਂਸ ਹੋ ਗਿਆ, ਹੈਗੇ ਵੀ ਇੰਨੇ ਖਤਰਨਾਕ ਨੇ, ਕੌਡੀਆਂ ਵਾਲੇ ਸੱਪ ਨੇ ਇਹ। ਤੇ ਬਾਕੀ ਤੁਸੀਂ ਵੀ ਆਪਦਾ ਆਲਾ ਦੁਆਲਾ ਪਲੀਜ਼ ਸਾਰੇ ਧਿਆਨ ਰੱਖਿਆ ਕਰੋ। ਰਾਤ ਸਾਨੂੰ ਨੀਂਦ ਨਹੀਂ ਆਈ, ਮੈਨੂੰ ਬੈੱਡਾਂ ਤੇ ਵੀ ਨੀਂਦ ਨਹੀਂ ਆਈ, ਮੈਨੂੰ ਇਹ ਲੱਗੀ ਜਾਵੇ ਵੀ ਬੈੱਡ ਤੇ ਵੀ ਕੁਛ ਹੈਗਾ, ਕੰਬਲ ਦੇ ਵਿੱਚ ਵੀ ਕੁਛ ਹੈਗਾ। ਅਸੀਂ ਇੰਨੀ ਜ਼ਿਆਦਾ ਮੇਰੀ ਮੰਮੀ ਸਫਾਈ ਰੱਖਦੀ ਆ, ਹਰੇਕ ਚੀਜ਼ ਦਾ ਇੰਨਾ ਧਿਆਨ ਰੱਖਦੀ ਆ, ਕੱਲੀ ਕੱਲੀ ਚੀਜ਼ ਇਹਨੇ ਡੇਲੀ ਹਨਾ ਹਿਲਾ ਕੇ ਝਾੜੂ ਮਾਰਨਾ। ਬਹੁਤ ਜ਼ਿਆਦਾ ਜਾਣੀ ਕਿ ਮੇਰੀ ਮੰਮੀ ਇਹ ਸ਼ੁਰੂ ਤੋਂ ਹੀ ਇਦਾਂ ਦੀ ਆ ਮੰਮੀ, ਕੋਈ ਐਂ ਨਹੀਂ ਹੈਗਾ ਵੀ ਹੁਣ ਲੱਗੀ ਆ, ਸਾਰਿਆਂ ਨੂੰ ਪਤਾ, ਸਾਰੇ ਘਰਦਿਆਂ ਨੂੰ ਵੀ ਮੇਰੀ ਮੰਮੀ ਇਦਾਂ ਸਫਾਈ ਕਰਦੀ ਆ। ਮੇਰੀ ਮੰਮੀ ਕਿਸੇ ਦੀ ਸਫਾਈ ਪਸੰਦ ਵੀ ਨਹੀਂ ਕਰਦੀ। ਤੇ ਖੁਦ ਮੈਨੂੰ ਵੀ ਕਹਿਣਗੇ ਵੀ ਨਹੀਂ, ਝਾੜੂ ਪੋਚਾ ਮੈਂ ਕਰੂੰਗੀ, ਤੂੰ ਬਾਕੀ ਆਪਦਾ ਕੰਮ ਕਰ ਲੈ, ਝਾੜੂ ਪੋਚਾ ਮੈਂ ਕਰੂੰਗੀ। ਝਾੜੂ ਪੋਚੇ ਦੇ ਮਾਮਲੇ 'ਚ ਮੰਮੀ ਬਹੁਤ ਜ਼ਿਆਦਾ ਜਾਣੀ ਕਿ ਸਫਾਈ ਦੇ ਮੂਹਰੇ ਆ, ਜਾਣੀ ਕਿ ਹਰੇਕ ਵੀ ਕੰਮ ਕੋਈ ਵੀ ਹੋਵੇ ਸਫਾਈ ਦਾ, ਹਰੇਕ ਕੰਮ ਉਹਨੇ। ਅੱਜ ਫੇਰ ਰਾਤ ਮੰਮੀ ਨੂੰ ਵਹਿਮ ਪੈ ਗਿਆ, ਅੱਜ ਮੰਮੀ ਨੇ ਪਹਿਲਾਂ ਤਾਂ ਉਧਰਲੇ ਬੈੱਡ ਖਿੱਚ ਕੇ ਸਾਰੇ ਝਾੜੂ ਪੋਚਾ ਕੀਤਾ, ਫੇਰ ਇੱਧਰਲੇ ਬੈੱਡ ਖਿੱਚ ਕੇ ਸਾਰਾ ਝਾੜੂ ਪੋਚਾ ਕੀਤਾ ਤੇ ਗੱਦਾ ਗੁੱਦਾ ਸਾਰਾ ਚੈੱਕ ਕੀਤਾ ਮੰਮੀ ਨੇ। ਅੱਜ ਨਾ ਉਹ ਜਿਹੜੀਆਂ ਮੁਸ਼ਕ ਕਪੂਰ ਦੀਆਂ ਟਿੱਕੀਆਂ ਹੁੰਦੀਆਂ ਨੇ, ਮੰਮੀ ਨੇ ਉਹ ਵੀ ਪਾਤੀਆਂ ਸਾਰੇ ਅੰਦਰ, ਵੀ ਕਿਤੇ ਕੁਛ ਹੋਵੇ ਨਾ, ਜਾਂ ਆਵੇ ਨਾ। ਇੰਨਾ ਸਾਨੂੰ ਹਨਾ ਖੌਫ ਜਿਹਾ ਹੋਇਆ ਪਿਆ ਅੰਦਰੋਂ, ਹੁਣ ਸਾਨੂੰ ਅੰਦਰੋਂ ਵੀ ਡਰ ਲੱਗਣ ਲੱਗ ਗਿਆ ਵੀ ਕਿੱਥੇ ਪੈਰ ਧਰ ਕੇ ਚੱਲੀਏ, ਕਿੱਥੇ ਪੈਰ ਨਾ ਧਰੀਏ, ਇੰਨਾ ਜਾਣੀ ਕਿ ਡਰ ਬੈਠ ਗਿਆ। ਹਾਂਜੀ ਡੈਡੀ।
ਜੀ, ਅਸੀਂ ਲੱਗੇ ਹੋਏ ਆਂ ਘਰ ਦਾ ਇੰਤਜ਼ਾਮ ਕਰਨ। ਘਰੇ ਸਾਡੇ ਕਿਸੇ ਪਾਸੇ ਵੀ ਕੋਈ ਮੋਰੀ ਨਹੀਂ, ਕੋਈ ਖੱਡ ਨਹੀਂ, ਕਿਸੇ ਪਾਸੇ ਕੁਛ ਨਹੀਂ, ਫਿਰ ਵੀ ਸਾਡੇ ਅੰਦਰੋਂ ਕੁਛ ਨਾ ਕੁਛ ਨਿਕਲੀ ਜਾਂਦਾ। ਇੱਕ ਹਫ਼ਤੇ 'ਚ ਤਿੰਨ ਸੱਪ ਨਿਕਲੇ ਸਾਡੇ ਅੰਦਰੋਂ। ਤੁਸੀਂ ਦੇਖ ਲਓ ਵੀ ਆਉਂਦੇ ਕਿੱਥੋਂ ਨੇ, ਕਿਵੇਂ ਬਣਦੇ ਨੇ।
ਆਹ ਗੁਆਂਢ ਦੇ ਨੀ ਕਿਸੇ ਦੇ ਆਉਂਦੇ?
ਕਿਸੇ ਦੇ ਨਹੀਂ ਆਉਂਦੇ, ਨਾਲੇ ਕੱਚੇ ਘਰ ਨੇ ਸਾਡੇ ਆਲੇ ਦੁਆਲੇ, ਇੱਕ ਦੋ ਘਰ ਕੱਚੇ ਹੈਗੇ ਨੇ, ਕਿਸੇ ਦੇ ਨਹੀਂ ਆਉਂਦੇ ਹੈਗੇ। ਸਾਡੇ ਪੱਕਾ ਘਰ ਆ ਸਾਰਾ, ਬੰਦ ਆ, ਫਿਰ ਵੀ ਆਉਂਦੇ ਨੇ। ਹੁਣ ਮੇਰੀ ਮੰਮੀ ਨੂੰ ਦੇਖ ਲਓ, ਵਹਿਮ ਹੋਇਆ ਪਿਆ। ਮੇਰੀ ਮੰਮੀ ਨੇ ਬੈੱਡਾਂ ਤੋਂ ਗੱਦਾ ਚੱਕ ਲਿਆ, ਖੜਾ ਕਰਤਾ। ਹੁਣ ਅੱਜ ਫੇਰ ਅਸੀਂ ਬੈੱਡ ਖਿੱਚਣੇ ਨੇ।
ਹੁਣ ਦਿਖਾ ਜਵਾਕ ਨੂੰ ਡਰ ਲੱਗਦਾ ਬਾਈ।
ਮੰਮੀ, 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 ਆਪਾਂ ਤਾਂ ਆਹੀ ਕੁਛ ਕਰਦੇ ਰਹਿ ਜਾਵਾਂਗੇ ਗਰਮੀ ਗਰਮੀ, ਹਨਾ?
ਨਾ ਵੀ, ਬੱਚਿਆਂ ਕਰਕੇ ਸਾਰਾ ਕੁਝ ਕਰਨਾ ਪੈਂਦਾ ਹੈ। ਕੀ ਕਰੀਏ ਫਿਰ ਹੁਣ, ਨਿਆਣਿਆਂ ਦਾ ਘਰ ਹੈ।
ਲਾਈਟ ਆ ਗਈ, ਲਾਈਟ ਆ ਗਈ, ਸਾਡੀ ਲਾਈਟ ਚਲੀ ਗਈ ਸੀ।
ਦੇਖ ਤੇ ਇੱਕ ਹੋਰ ਨਾ
ਚਾਨਣ ਹੋ ਗਿਆ, ਮੈਂ ਸੋਹਣੀ ਹੋ ਗਈ ਨਾ, ਹੈਂ?
ਹਾਂ।
ਕੀ?
ਇੱਧਰ ਦਾ ਮੈਂ ਉਖੜਾ ਹੈ।
ਆਹ ਉਰੇ ਲਾ ਦੋ ਇੱਕ।
ਇਹ ਉੱਖੜ ਹਿਲਦੀ ਤਾਂ ਨਹੀਂ।
ਆਹ ਦੇਖ ਹਿਲਦੀ। ਲੈ।
ਇਹ ਆ ਨਹੀਂ, ਬਸ ਇਹ ਆਹ ਠੀਕ ਹੈ।
ਆ ਵੀ ਆ ਦੇਖ ਉੱਠੀ।
ਆ ਤਾਂ ਨਾ।
ਸਾਡਾ ਤਾਂ ਵਾਲਪੇਪਰ ਵੀ ਉਖੜਿਆ ਪਿਆ, ਹੁਣ ਅਸੀਂ ਗਿੱਟੀਆਂ ਲਾ ਲਾ ਕੇ ਜੋੜਦੇ ਆਂ।
ਆਹ ਵਾਲੀ ਸੀ। ਇਹਦੇ ਬਾਲ ਮੈਨੂੰ ਹੁਣ ਆਏਂ ਆ ਵੀ ਜੇ ਐਂ ਬਾਲ ਕੱਢ ਕੇ ਲਾਉਣਾ, ਐ ਬਾਲ ਨਿਕਲ ਪ੍ਰੈਸ ਹੋਊਗੀ ਤਾਂ ਗਰਮ ਕਰ।
ਪ੍ਰੈਸ ਇਹ ਨਾਲ ਹੀ ਚਿੰਬੜ ਜੂਗੀ, ਰਬੜ ਆ ਇਹ, ਪਲਾਸਟਿਕ।
ਨਾ, ਦੂਜੀ ਪ੍ਰੈਸ ਜਿਹੜੀ ਉਹ ਕਰਦੇ ਨੇ।
ਉਹ ਕਹਿੰਦੇ ਹੁਣ ਨਹੀਂ ਲੱਗਦਾ ਇਹ।
ਨਾ, ਫਿਰ ਇਹਨਾਂ ਨਾਲ ਉਹ ਕਰਕੇ ਚਾੜ੍ਹ ਦਾਂਗੇ ਉਹ ਪੱਥਰ ਲਾ ਦਾਂਗੇ।
ਸੀਮੈਂਟ।
ਨਾ।
ਚੱਲ ਮੰਮੀ ਆ ਜਾ, ਬੈੱਡ ਚੈੱਕ ਕਰ ਦੂੰ, ਆ ਜਾ ਭੱਜਿਆ, ਜਿਹੜਾ ਕੰਮ ਕਰਨ ਵਾਲਾ ਉਹ ਕਰੀਏ।
ਪਹਿਲਾਂ ਆਹ ਲਾ ਨਾ, ਤੂੰ ਉੱਥੇ ਚੜ੍ਹ ਕੇ ਦੇਖੀਂ ਕੀ ਆ।
ਉਹਦੇ
ਮੈਂ ਤੇਰੀ ਵੀਡੀਓ ਬਣਾਉਣੀ ਆ, ਅਗਲੇ ਕਹਿੰਦੇ ਨੇ ਲੈ ਬਹੂ ਸੱਸ ਨੂੰ ਲਾਈ ਰੱਖਦੀ, ਮੈਂ ਬਣਾਉਣੀ ਤੇਰੀ ਵੀਡੀਓ।
ਲੈ ਮੈਂ ਚੜ੍ਹਦੀ ਆਂ ਉੱਪਰ।
ਉਹਦੇ ਤੇ ਕੱਪੜਾ ਜਿਹਾ ਚੱਕ ਲਿਆ, ਉਹਨੂੰ ਹਿਲਾਵਾਂਗੇ ਫਿਰ। ਲੈ ਤੂੰ ਕਰ ਪੁੱਤ ਕੰਮ ਅੱਜ, ਬੈੱਡ ਬੁੱਡ ਹਿਲਾ।
ਬੈੱਡ ਤਾਂ ਕਿਤੇ ਮੈਂ ਹੋਰ ਨਾ ਹਿਲਿਆ।
ਉੱਪਰ ਦੇਖ ਤਾਂ ਕੀ ਆ।
ਬੈੱਡਾਂ ਤੋਂ ਪਹਿਲਾਂ ਮੇਰੀ ਢੂਹੀ ਹਿੱਲ ਜੂ।
ਮੰਮਾ, ਟਾਈਮ ਕਿੰਨੇ ਵੱਜ ਗਏ?
ਉੱਪਰ ਕੁਛ ਨਹੀਂ ਹੈਗਾ, ਇੱਕ ਆਹ ਬੋਤਲ ਆ।
ਇਹ ਚ ਕੀ ਆ? ਕਿਹੜੀ ਇਹਨੂੰ ਵੀ ਅੰਦਰ ਹੀ ਰੱਖ ਦਿੰਦੇ ਫਿਰ, ਇਹਨੂੰ ਵੀ ਥੱਲੇ ਹੀ ਰੱਖ ਦਿੰਦੇ ਉਹਦੇ ਚ।
ਬਸ ਉਹ ਹੁੰਦੀ ਗਰਮ।
ਹਾਂ, ਪੇਟੀ ਬੈੱਡ ਚ।
ਥੋੜਾ ਜਿਹਾ ਅੱਗੇ ਨੂੰ ਕਰ।
ਹਾਂਜੀ।
ਥੋੜਾ ਜਿਹਾ ਅੱਗੇ ਕਰ।
ਲਓ ਜੀ, ਉਹ ਕਹਿੰਦੇ ਥੋੜਾ ਜਿਹਾ ਅੱਗੇ ਨੂੰ ਕਰੋ। ਮੇਰਾ ਪੋਤਾ ਕਹਿੰਦਾ, ਮੰਮੀ ਸਮਾਰ ਕੇ ਦਿਖਦੀ ਨਹੀਂ ਕੰਮ ਕਰਦੀ ਕਹਿੰਦੇ। ਇਹਨੂੰ ਇੱਧਰ ਉਹਦੇ 'ਚ ਰੱਖ ਦਿੰਦੇ ਆ ਪੁੱਤ।
ਕੱਪੜਾ ਮਾਰਾਂਗੇ।
ਪੇਟੀ ਬੈੱਡ 'ਚ। ਹੁਣ ਇਹਨੂੰ ਹੈ ਤਾਂ ਨਹੀਂ ਕੁਛ?
ਹੋਰ ਕੁਛ ਨਹੀਂ ਹੈਗਾ। ਨਾ, ਦੇਖ ਲੈ, ਬੈੱਡ ਤੇ ਚੜ੍ਹ ਕੇ ਵੀ ਨਹੀਂ ਮੇਰਾ ਹੱਥ ਜਾਂਦਾ ਇਹਦੇ।
ਇਹ ਤਾਂ ਇੱਧਰੋਂ ਹਿਲਾਉਣੀ ਪਊਗੀ ਨਾ। ਇਹਨਾਂ ਵਿੱਚ ਕੀ ਆ, ਚੈੱਕ ਕਰ।
ਊਂ ਕੋਈ ਚੀਜ਼ ਤਾਂ ਨਹੀਂ ਵੜ ਸਕਦੀ। ਬਸ ਫਿਰ ਆ ਚੱਕ ਬੈੱਡ, ਐ ਚੱਕ ਖਾਲੀ, ਇਹ ਚ ਦੇਖੀ, ਇਹ ਚ ਦੇਖ।
ਬੈੱਡਾਂ ਦੇ ਵਿੱਚ ਵੀ ਕੁਝ ਵੜ ਸਕਦਾ?
ਲੈ, ਕੋਈ ਪਤਾ ਹੁੰਦਾ ਜਾਨਵਰਾਂ ਦਾ?
ਓਏ, ਮੇਰਾ ਟੈਡੀ ਬੀਅਰ।
ਨਹੀਂ, ਇਹ ਨਹੀਂ ਹੈਗਾ, ਇਹ ਤਾਂ ਕਿਸੇ ਦਾ ਪੁੱਤ।
ਨਹੀਂ, ਟੈਡੀ ਬੀਅਰ ਹੈ ਮੇਰਾ।
ਲੈ ਤਾਂ ਪੰਗਾ ਹੀ।
ਆ ਸਾਡੇ ਵਿਆਹ ਦੀ ਐਲਬਮ ਆ ਮੰਮੀ। ਦਿਖਾਈਏ ਅੱਜ YouTube ਤੇ?
ਹਾਂ, ਦੇਖ।
ਹਨਾ?
ਕਬ ਦਾ ਪਿਆ?
ਦਿਖਾਉਣੇ ਆ ਤੁਹਾਨੂੰ ਮੈਂ ਕਿਹੋ ਜਿਹੀ ਹੁੰਦੀ ਸੀ, ਨਾਲੇ ਗੱਗੀ ਕਿਹੋ ਜਿਹਾ ਹੁੰਦਾ ਸੀ।
ਦਿਖਾਵਾਂਗੇ, ਥੋੜੀ ਜਿਹੀ ਦਿਖਾ ਦਾਂਗੇ।
ਖੜ ਜਾ।
ਭਾਈ, ਆ ਸਾਡੇ ਵਿਆਹ ਦੀ ਦੇਖ ਲਓ, ਸਾਡੇ ਬੱਚਿਆਂ ਦੇ।
ਕਿਹੋ ਜਿਹਾ ਵਿਆਹ ਸੀ।
ਸਾਡੇ ਬੱਚਿਆਂ ਦੇ।
ਆ ਦੇ ਪੋਤਾ, ਉਧਰ ਦਿਖਾਵਾਂਗੇ ਥੋੜੀ ਜਿਹੀ। ਆ ਟੈਡੀ ਬੀਅਰ ਚੱਕੀ ਫਿਰਦਾ ਲੈ। ਤੈਂ ਕੀ ਕਰਨਾ ਇਹ? ਦੇਖ ਪੁੱਤ, ਤੂੰ ਦੇਖ ਲੈ ਮਾੜਾ ਜਿਹਾ ਹਿਲਾ ਕੇ।
ਮੰਮੀ, ਤੂੰ ਇੱਧਰ ਆ ਜਾ ਮੁੰਡੇ, ਚੱਪਲਾਂ ਪਾ ਕੇ ਆ ਜਾ, ਨਾਲੇ ਨੰਗੇ ਪੈਰ ਨਾ ਫਿਰ। ਮੈਨੂੰ ਤਾਂ ਡਰ ਲੱਗਦਾ ਜਦੋਂ ਦਾ ਮੇਰਾ ਪੈਰ ਧਰਿਆ ਗਿਆ ਉੱਪਰ ਉਹਦੇ ਤੇ।
ਇਹ ਚ ਹੋਰ ਤਾਂ ਨਹੀਂ ਕੁਛ?
ਹਾਂ, ਇਹ 'ਚ ਤਾਂ ਆਹੀ ਸਮਾਨ ਹੀ ਆ, ਨਵੇਂ ਕੱਪੜੇ ਵੀ ਨੇ, ਕੰਬਲ ਨੇ ਤੇ ਬਸ।
ਬਸ ਇਹ ਚ ਤਾਂ ਕੋਈ ਇੰਨਾ ਖਾਸ ਹੈ ਨਹੀਂ।
ਐਲਬਮ ਦਿਖਾ ਦੇਣੇ ਅੱਜ।
ਐਲਬਮ ਦਿਖਾਵਾਂਗੇ ਫੇਰ, ਮਾੜਾ ਜਿਹਾ ਬੈੱਡ ਹਿਲਾ ਲਈਏ। ਫਿਰ ਮੇਰੇ ਪੋਤੇ ਨੇ ਆ ਕੇ ਕਹਿਣਾ, ਦਾਦੀ ਉਹ ਲਾਇਆ ਨਹੀਂ ਸੀਮੈਂਟ ਜਿਹਾ।
ਲੈ ਫਿਰ ਖਿੱਚੋ ਫਿਰ, ਲਿਆਓ ਫੜਾਓ।
ਲੈ ਤੂੰ ਫੜ।
ਉਹ ਲੈ ਗਿਆ ਚੱਕ ਕੇ ਹੁਣ। ਬੂਆ ਲੈ ਕੇ ਆਈ ਸੀ।
ਆ ਲੈ ਜਾ। ਉਹ ਚ ਪਾ ਦੇ।
ਜਦੋਂ ਤੂੰ ਹੋਇਆ ਸੀ ਨਾ, ਬੂਆ ਤੇਰੇ ਵਾਸਤੇ ਕੱਪੜੇ ਲੈ ਕੇ ਆਈ ਸੀ, ਨਾਲੇ ਇਹ ਟੈਡੀ ਬੀਅਰ ਲੈ ਕੇ ਆਈ ਸੀ।
ਚੱਲ ਲੈ ਜਾ ਲਫਾਫਾ ਉਧਰ।
ਸੁੱਖੀ ਬੂਆ ਲੈ ਕੇ ਆਈ ਸੀ, ਸੁੱਖੀ ਬੂਆ ਲੈ ਕੇ ਆਈ ਸੀ ਸ਼ੋਮੀ ਵਾਸਤੇ। ਲਓ ਜੀ, ਇੱਧਰ ਭਲਵਾਨਾਂ ਨੇ ਜ਼ੋਰ ਲਾਉਣਾ ਕਰਤਾ ਸ਼ੁਰੂ। ਮੰਮੀ, ਮੈਨੂੰ ਤਾਂ ਡਰ ਲੱਗਦਾ ਹੁਣ। ਨਾਲ ਸਾਡੇ ਬੈੱਡਾਂ ਥੱਲੇ ਕੁਛ ਨਹੀਂ, ਅਸੀਂ ਸਫਾਈ ਇੰਨੀ ਰੱਖਦੇ ਆਂ, ਪਰ ਜਾਨਵਰਾਂ ਨੇ ਨਾ ਸਾਡਾ ਜੀਣਾ ਹਰਾਮ ਕੀਤਾ ਪਿਆ।
ਦਿਖਾ ਲਓ ਕਾਹ ਭੋਰਾ ਗੰਦ ਵੀ।
ਇੱਕ ਹਫ਼ਤੇ 'ਚ ਤਿੰਨ ਵਾਰੀ, ਦੇਖ ਲਓ ਤੁਸੀਂ, ਇੱਕ ਹਫ਼ਤੇ 'ਚ ਤਿੰਨ ਵਾਰੀ।
ਕੋਈ ਗਲੀ ਵੀ ਨਹੀਂ।
ਦੇਖ ਲਓ ਸਾਡੇ ਬੈੱਡਾਂ ਥੱਲੇ ਸਫਾਈ ਕਿੰਨੀ ਆ, ਕੋਈ ਜਾਲਾ ਨਹੀਂ ਸਾਡੇ ਬੈੱਡਾਂ ਥੱਲੇ, ਕੁਛ ਨਹੀਂ।
ਹੈ ਨਾ।
ਪਰ ਮੇਰੀ ਮੰਮੀ ਨੂੰ ਆਦਤ ਆ ਖਿੱਚਣ ਦੀ, ਰੋਜ਼ ਤੀਏ ਦਿਨ ਖਿੱਚ ਕੇ ਮੰਮੀ ਲੱਗੀ ਰਹਿੰਦੀ ਆ। ਮੈਨੂੰ ਤਾਂ ਡੈਡੀ ਨੂੰ ਐ ਰਹਿੰਦਾ ਵੀ ਮੰਮੀ ਬੈੱਡਾਂ ਤੇ ਪਾਵੇ ਨਾ ਕਿਤੇ ਤੋੜ ਦੇ।
ਕੀ ਹੈ ਮੇਰੇ ਵਾਸਤੇ?
ਪਰ ਇਹ ਕੁਛ ਨਹੀਂ, ਖਾਲੀ ਹੈ ਨਾ ਪਰ।
ਪਰਾਂ ਹੋ ਜਾ।
ਇੱਥੇ ਸੀਮੈਂਟ ਇੱਧਰ ਲਾਉਣਾ ਨਾ।
ਇੱਕ ਮਿੰਟ। ਮੈਂ ਨਾ ਜਦੋਂ ਸਵੇਰੇ ਸੁੱਤੀ ਉੱਠਦੀ ਆ, ਅੱਗੇ ਮੈਨੂੰ ਜਮਾ ਡਰ ਨਹੀਂ ਸੀ ਲੱਗਦਾ, ਜਿੱਦਾਂ ਦਾ ਮੇਰਾ ਪੈਰ ਧਰਿਆ ਗਿਆ, ਜਿੱਦਾਂ ਦਾ ਸਾਡੇ ਘਰੇ ਤਿੰਨ ਆ ਗਏ। ਹੁਣ ਨਾ ਮੈਂ ਜਦੋਂ ਸੁੱਤੀ ਉੱਠਦੀ ਆ ਸਵੇਰੇ, ਮੈਂ ਪਹਿਲਾਂ ਮੋਬਾਈਲ ਦੀ ਲਾਈਟ ਲਾ ਕੇ ਆਪਦੀਆਂ ਚੱਪਲਾਂ ਚੈੱਕ ਕਰਦੀ ਆ ਵੀ ਕਿਤੇ ਚੱਪਲਾਂ ਦੇ ਉੱਪਰ ਨਾ ਆ ਕੇ ਬੈਠ ਗਿਆ ਹੋਵੇ। ਇੰਨਾ ਮੇਰੇ ਦਿਲ 'ਚ ਡਰ ਬੈਠ ਗਿਆ ਬਹੁਤ ਜ਼ਿਆਦਾ ਆ। ਮੈਂ ਤੁਹਾਨੂੰ ਦਿਖਾਉਣੀ ਆ ਮੰਮੀ, ਬੈੱਡਾਂ ਥੱਲੇ ਬਿਲਕੁਲ ਵੀ ਸਾਡੇ ਕੂੜਾ ਨਹੀਂ, ਕੋਈ ਜਾਲਾ ਨਹੀਂ, ਕੋਈ ਕੁਛ ਨਹੀਂ ਹੈਗਾ ਸਾਡੇ ਬੈੱਡਾਂ ਥੱਲੇ, ਤੁਸੀਂ ਦੇਖ ਸਕਦੇ ਹੋ। ਪਰ ਅਸੀਂ ਇੰਨੀ ਸਫਾਈ ਰੱਖਦੇ ਆ, ਫੇਰ ਵੀ ਪਤਾ ਨਹੀਂ ਕਿੱਥੋਂ ਆਉਂਦੇ ਨੇ, ਕਿੱਥੋਂ ਨਹੀਂ ਆਉਂਦੇ। ਆਹ ਦੇਖ ਲਓ, ਇੱਧਰੋਂ ਬੈੱਡ ਦੇਖ ਲਓ,
ਹਾਂ ਮੰਮਾ,
ਕੁਛ ਨਹੀਂ ਹੈਗਾ ਜਮਾ ਵੀ।
ਆਹੋ, ਇੱਥੇ ਰੱਖ ਦੇ।
ਸਾਰਾ ਸਾਡਾ ਘਰ ਬੰਦ ਆਲੇ ਦੁਆਲਿਓਂ।
ਨਾਲੇ ਭੋਰਾ ਮਿੱਟੀ ਨਹੀਂ ਕਿਤੇ।
ਕਿਤੇ ਮਿੱਟੀ ਨਹੀਂ ਹੈਗੀ ਸਾਡੇ ਵੀ, ਕੱਚੇ ਕਰਕੇ ਆਉਂਦੇ ਨੇ, ਪਤਾ ਨਹੀਂ ਸਮਝ ਤੋਂ ਬਾਹਰ ਲਓ ਜੀ, ਆਪਣੇ ਜਿਹੜੀ ਵੀ ਸਪੇਸ ਹੈਗੀ ਸੀ ਇੱਥੇ ਫਰਸ਼ ਤੇ, ਡੈਡੀ ਇਹਦੇ ਵਿੱਚੋਂ ਜਿਹੜਾ ਹੁੰਦਾ ਗਾ ਟਾਈਲਾਂ ਦੇ ਵਿੱਚ ਸੀਮੈਂਟ ਭਰਦੇ ਹੁੰਦੇ ਨੇ।
ਕੱਚੇ ਵੀ ਊਂ ਨਹੀਂ ਜਾ।
ਵੈਸੇ ਆਪਾਂ ਤਾਂ ਇਹਨੂੰ ਸੀਮੈਂਟ ਕਹਿੰਦੇ, ਪਰ ਇਹਨੂੰ ਕੁਛ ਹੋਰ ਕਹਿੰਦੇ ਨੇ। ਤੇ ਉਹ ਭਰ ਰਹੇ ਨੇ ਡੈਡੀ ਹੁਣ ਵੀ ਕਿਤੋਂ ਵੀ ਹਨਾ ਮਾੜੀ ਮੋਟੀ, ਜਿੱਥੇ ਵੀ ਮਾੜੀ ਮੋਟੀ ਸਪੇਸ ਹੈਗੀ ਆ, ਉੱਥੇ ਸਾਰਾ ਇੰਤਜ਼ਾਮ ਕਰ ਦੇਣਾ ਹੁਣ।
ਕਿਉਂਕਿ ਬੱਚਿਆਂ ਵਾਲਾ ਘਰ ਆ, ਬਹੁਤ ਜ਼ਿਆਦਾ ਡਰ ਲੱਗਦਾ ਗਾ। ਦੇਖੋ ਇੱਧਰ ਡੈਡੀ ਭਰ ਰਹੇ ਨੇ ਨਾਲ ਦੀ ਨਾਲ ਤੇ ਸਾਫ਼ ਕਰੀ ਜਾਂਦੇ ਨੇ। ਲਓ ਜੀ, ਸ਼ਾਮ ਦੇ ਵੱਜ ਗਏ ਨੇ 5 ਤੇ ਆਪਾਂ ਨੇ ਬਣਾਈ ਅੱਜ ਅਰਬੀ ਦੀ ਸਬਜ਼ੀ। ਵੈਸੇ ਮੈਂ ਬਣਾ ਰਹੀ ਹਾਂ ਹਜੇ ਅਰਬੀ ਤੇ ਪਿਆਜ਼, ਵਿੱਚ ਮੈਂ ਪਾਈ ਆ ਜਮੈਣ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਜਮੈਣ ਦਾ ਤੜਕਾ ਲਾ ਕੇ ਉਸ ਤੋਂ ਬਾਅਦ ਅਰਬੀ ਪਾਈ ਆ, ਫਿਰ ਮੈਂ ਪਾਏ ਨੇ ਪਿਆਜ਼। ਮੰਮੀ ਡੈਡੀ ਰੈਸਟ ਕਰਦੇ ਨੇ। ਹੈ ਮੰਮੀ?
ਆ ਪੁੱਤ ਜੀ
ਮੈਂ ਕਿਹਾ ਮੰਮੀ ਡੈਡੀ ਰੈਸਟ ਕਰਦੇ ਨੇ। ਆ ਪਈ ਆ ਮੰਮੀ, ਮੰਮੀ ਰੈਸਟ ਤੇ।
ਭਾਈ ਰਾਈਟ ਨੂੰ ਕਰਨੀ ਆ, ਵਿਹਲੇ ਹੈਗੇ ਅਸੀਂ ਤਾਂ।
ਹੋਰ ਇੱਧਰ ਡੈਡੀ ਬੈੱਡ ਤੇ ਪਏ ਰੈਸਟ ਕਰਦੇ ਨੇ। ਬੱਚੇ ਗਏ ਹੋਏ ਨੇ ਟਿਊਸ਼ਨ ਤੇ, ਤੇ ਮੈਂ ਸਬਜ਼ੀ ਨੂੰ ਤੜਕਾ ਲਾਇਆ। ਹੁਣ ਮੰਮੀ ਆਟਾ ਗੁੰਨ ਕੇ ਗਈ ਆ ਰਸੋਈ ਚੋਂ, ਭਾਂਡੇ ਮਾਂਜੇ ਨੇ ਤੇ ਹਜੇ ਸਾਡੇ ਇੱਧਰਲੇ ਕਮਰੇ 'ਚ ਖਲਾਰਾ ਉਵੇਂ ਹੀ ਪਿਆ, ਹਜੇ ਸੈੱਟ ਕਰਨਾ ਸੀ ਨਾ, ਉਹ ਟਾਈਲਾਂ ਦੇ ਵਿੱਚ ਉਹ ਭਰਿਆ ਗਾ, ਥੋੜ੍ਹੀ ਜਿਹੀ ਸਪੇਸ ਪਈ ਹੋਈ ਸੀ ਟਾਈਲਾਂ ਦੇ ਵਿੱਚ, ਉਹ ਸੀਮੈਂਟ ਜਿਹਾ ਭਰਿਆ ਹੋਇਆ ਸੀ, ਪਤਾ ਨਹੀਂ ਉਹਨੂੰ ਕੀ ਕਹਿੰਦੇ ਨੇ, ਪਰ ਬਸ ਤਾਂ ਸੀਮੈਂਟ ਹੀ ਕਹਿੰਦੇ ਆ ਉਹਨੂੰ। ਉਹ ਭਰਿਆ ਹਜੇ, ਤਾਂ ਕਰਕੇ ਬੈੱਡ ਨਾਲ ਨਹੀਂ ਲਾਏ ਕਿਉਂਕਿ ਉੱਪਰ ਪੱਖਾ ਚੱਲ ਰਿਹਾ ਸੀ, ਐਂ ਸੀਗਾ ਵੀ ਸੁੱਕ ਜਾਵੇ ਤੇ ਫੇਰ ਆਪਾਂ ਬੈੱਡ ਨਾਲ ਲਾਵਾਂਗੇ। ਮੰਮੀ ਕਹਿੰਦੀ ਚੱਲ ਲਾਉਣੇ ਆ ਵੀ ਥੋੜ੍ਹੀ ਜਿਹੀ ਰੈਸਟ ਕਰ ਲਈਏ। ਤੇ ਬਾਕੀ ਕੱਪੜੇ ਆਪਾਂ ਨੇ ਸਾਂਭ ਤੇ, ਜਿਹੜੇ ਅੱਜ ਕੱਪੜੇ ਧੋਏ ਸੀ ਸਾਰੇ ਤੈਹਾਂ ਮਾਰਤੀਆਂ। ਤੇ ਹੁਣ ਮੈਂ ਬਣਾਉਂਗੀ ਰੋਟੀ, ਮੈਨੂੰ ਤਾਂ ਭੁੱਖ ਲੱਗ ਰਹੀ ਆ ਹੁਣ ਅਰਬੀ ਦੀ ਸਬਜ਼ੀ ਦੇਖ ਕੇ। ਸਬਜ਼ੀ ਹਜੇ ਬਣੀ ਨਹੀਂ, ਮੈਨੂੰ ਭੁੱਖ ਪਹਿਲਾਂ ਹੀ ਲੱਗੀ ਪਈ ਆ। ਸੋਹਮ ਲੱਗਿਆ ਹੋਇਆ ਦਾਦੀ ਨੂੰ ਕੁੱਟਣ। ਕਿਹੜਾ ਕਿਹੜਾ ਪੋਤਾ ਆਪਦੀ ਦਾਦੀ ਨੂੰ ਕੁੱਟਦਾ ਦੱਸਿਓ ਜ਼ਰੂਰ। ਹੈ ਓਏ, ਕੁੱਟਦਾ ਦਾਦੀ ਨੂੰ ਕਿ ਖੇਡਦਾ?
ਮੈਂ ਖੇਲਦਾ।
ਖੇਡਦਾ ਬਈ ਸੋਹਮ, ਕੁੱਟਦਾ ਨਹੀਂ
ਖੇਡਦਾ ਭਾਈ।
ਆ ਕਹਿੰਦੇ ਦਾਦੀ ਜੀ ਆ ਕਰੋ।
ਹੈਗਾ। ਤੇ ਮੈਂ ਬਣਾਈਆਂ ਸੀ ਸੇਵੀਆਂ ਜੋਵਨ ਕਰਕੇ, ਕਿਉਂਕਿ ਜੋਵਨ ਦਾ ਮੂੰਹ ਦੁਖਦਾ, ਉਹਦੇ ਛਾਲਾ ਹੋ ਰਿਹਾ ਮੂੰਹ 'ਚ, ਪਤਾ ਨਹੀਂ ਕੀ ਉਹਦੇ ਜਾੜ ਆ ਰਹੀ ਆ ਕਿ ਛਾਲਾ ਹੋ ਰਿਹਾ, ਕੁਛ ਨਹੀਂ ਪਤਾ ਸਾਨੂੰ।
ਆ ਭੋਲੂ ਪਾ ਕੇ ਖਾ ਲੂ।
ਦਾਦੂ।
ਤੇ ਅਸੀਂ ਬਣਾਈ ਸੀ ਅਰਬੀ ਦੀ ਸਬਜ਼ੀ, ਅਸੀਂ ਰੋਟੀ ਖਾ ਲਈ ਸਾਰਿਆਂ ਨੇ। ਸੋਮੂ ਨੇ ਪਰੌਂਠੀ ਖਾਧੀ ਆ ਨਿੰਬੂ ਦੇ ਅਚਾਰ ਨਾਲ, ਜੋਵੀ ਨੂੰ ਸੇਵੀਆਂ ਬਣਾ ਕੇ ਦਿੱਤੀਆਂ ਸੀ, ਉਹ ਹੁਣ ਪੜਨ ਬੈਠਾ ਆਪਦਾ ਉੱਥੇ।
ਤੂੰ ਨਹੀਂ ਖਾਣੀ?
ਮੰਮੀ ਡੈਡੀ ਸੇਵੀਆਂ ਖਾਂਦੇ ਨੇ, ਮੈਂ ਕਿਹਾ ਚਲੋ ਇੰਨੀ ਇੰਨੀ ਕੁ ਖਾ ਲਓ।
ਦਾਦੀ।
ਤੈਂ ਨਹੀਂ ਖਾਣੀ?
ਦਾਦੀ।
ਮੈਂ ਖਾ ਲਏ ਦੋ ਚਮਚੇ, ਇੰਨੀਆਂ ਨਹੀਂ ਖਾਧੀਆਂ, ਮੈਂ ਤਾਂ ਪਾਣੀ ਵੀ ਪੀ ਲਿਆ ਉੱਪਰ ਦੀ,
ਆਹ ਤੂੰ
ਇਹਦਾ ਬੱਚਾ
ਮਿੱਠਾ ਨਹੀਂ ਜ਼ਿਆਦਾ ਖਾਧਾ ਜਾਂਦਾ।
ਲੈ ਓਏ।
ਉੱਥੇ ਪਾਇਆ ਨੂੰ ਦੁੱਧ ਦੇਣਾ।
ਕੁਛ ਚੀਨੀ ਵਾਲੀਆਂ ਨੇ ਹਨਾ ਡੈਡੀ, ਚੀਨੀ ਵਾਲੀਆਂ ਕਿਹੋ ਜਿਹੀਆਂ ਲੱਗਦੀਆਂ ਨੇ, ਮੈਂ ਸ਼ੱਕਰ ਪਾਉਣੀ ਹੁੰਦੀ ਹਾਂ।
ਗੁੜ ਵਾਲੀ ਵਧੀਆ ਲੱਗਦੀ ਨੇ।
ਦਾਦੀ।
ਸ਼ੱਕਰ ਵਾਲੀਆਂ ਵੀ ਵਧੀਆ ਹੁੰਦੀਆਂ ਨੇ।
ਨਾ ਅਸੀਂ ਬਣਾ ਲਈ ਵੀ ਹੁਣ ਤਾਂ ਅੱਗੇ 10
ਦਾਦੀ।
ਚੀਨੀ ਖਾ ਕੇ ਹੋਰ ਹੀ ਲੱਗਦਾ।
ਚੀਨੀ ਬੰਦੇ ਕਰ ਦੇਣੀ ਇਹ ਬਾਹਰ ਨੂੰ।
ਚੀਨੀ ਘਰੇ ਨਹੀਂ ਲਿਆਇਆ ਕਰਦੇ ਆਪਾਂ, ਬਿਮਾਰੀ ਦਾ ਘਰ ਆ ਚੀਨੀ।
ਹੂੰ। ਹਾਂ।
ਮੈਨੂੰ ਆ ਦੇਖੋ ਚੀਨੀ ਨਹੀਂ, ਮੈਨੂੰ ਤਾਂ ਇਹਦੀ ਸ਼ਕਲ ਹੀ ਨਹੀਂ ਸੋਹਣੀ ਲੱਗੀ ਸੇਮੀਆਂ ਦੀ।
ਹਾਏ ਕੁੜੇ, ਮਿੱਠਾ ਪਾਇਆ ਹੋਇਆ ਹੈ।
ਮੰਮੀ ਚੀਨੀ ਵਾਲੀਆਂ ਨਹੀਂ ਸਵਾਦ ਲੱਗਦੀ ਹਨਾ ਡੈਡੀ?
ਗੁੜ ਵਾਲੀ ਤਾਂ ਵਧੀਆ ਲੱਗਦੀ ਮੈਨੂੰ।
ਐਤਕੀ ਆ ਪਹਿਲੇ 31 ਤੱਕ ਖਾ ਲਓ ਚੀਨੀ।
2 ਕਿਲੋ ਜੇ ਤੁਸੀਂ 10 ਕਿਲੋ ਸ਼ੱਕਰ ਲਿਆਉਂਗੇ ਤਾਂ ਆਪਦੀ ਮਾਂ ਵਾਸਤੇ 2 ਕਿਲੋ ਸਪੈਸ਼ਲ ਲਿਆਈ। ਫਿਰ ਐ ਨਾ ਕਹਦੇ ਵੀ ਸਾਡੀ 2 ਕਿਲੋ ਘਟ ਗਈ, ਤੇਰੀ ਮੰਮੀ ਸ਼ੱਕਰ ਪਾ ਘਿਓ ਪਾ ਕੇ ਖਾਇਆ ਕਰੂਗੀ।
ਅੱਛਾ, ਹੋਰ ਮੰਮੀ ਨੂੰ ਕੰਮ ਮੁੱਕ ਗਏ, ਬਾਕੀ ਸ਼ੱਕਰ ਘਿਓ ਰਹਿ ਗਿਆ ਕੱਲਾ ਖਾਣ ਨੂੰ।
ਹਾਂ।
ਜੇ ਕਹੋਗੇ ਮੰਮੀ 2 ਕਿਲੋ ਸ਼ੱਕਰ
ਨਾ 2 ਕਿਲੋ,
ਨਾ ਜੇ 2 ਕਿਲੋ ਸ਼ੱਕਰ ਖਾਇਆ ਕਰੇਂਗੀ, ਲੈ ਕੇ ਵੀ ਆਇਆ ਕਰੇਂਗੀ ਫਿਰ ਮੰਮੀ ਤੈਨੂੰ ਹੀ ਭੇਜਿਆ ਕਰਾਂਗੇ ਵੀ ਸਾਡੀ ਵੀ ਸ਼ੱਕਰ ਘਟ ਗਈ, ਲੈ ਕੇ ਆ।
2 ਕਿਲੋ ਚੀਨੀ ਲਿਆ ਦਾਂਗੇ।
ਨਾ, ਚੀਨੀ ਨਹੀਂ, ਸ਼ੱਕਰ ਹੀ ਖਾਣੀ। ਸੌ ਮਾਰਿਆ
ਚੀਨੀ ਤਾਂ ਅਸੀਂ ਘਰੋਂ ਕੱਢਣੀ ਹੁਣ, ਬਿਮਾਰੀ ਦਾ ਘਰ।
ਨਾ, ਸ਼ੂਗਰ ਹੁੰਦੀ ਆ।
ਕਹਿੰਦੇ ਇਹ ਤਾਂ ਜ਼ਹਿਰ ਆ ਚੀਨੀ ਦਾ ਇੱਕ
ਨਾ ਪੰਮੇ
ਹਾਂ, ਜ਼ਹਿਰ ਆ।
ਤਰ੍ਹਾਂ ਦੀ।
ਨੇ ਉਹ ਘਲਾੜ ਦਿਖਾਇਆ ਮੈਨੂੰ, ਕਹਿੰਦਾ ਡੈਡੀ ਇਹ ਤੇ ਪਿਓਰ ਆ ਬਿਲਕੁਲ।
ਕਿਹੜੇ ਤੇ, ਕਿਹੜੇ ਤੇ ਮੰਮੀ?
ਉਹ ਪਰੇ ਆ।
ਹੈਗਾ ਇੱਕ।
ਦਾਦੀ, ਦਾਦੀ,
ਅੱਛਾ,
ਤੇ ਮੈਂ ਕਿਹਾ ਠੀਕ ਆ ਪੁੱਤ, ਆਪਾਂ ਪਹਿਲੀ ਦੋ ਚੀਨੀ ਇੱਥੋਂ ਲੈਂਦੇ
ਦਾਦੀ।
ਮੈਂ ਕਿਹਾ ਡੈਡੀ 10 ਕਿਲੋ ਸ਼ੱਕਰ ਲੈ ਜਾ ਕਰੋ ਆਪਣੀ, ਕੱਲੀ ਸ਼ੱਕਰ ਹੀ ਵਰਤਣੀ ਹੈ, ਚੀਨੀ ਨਹੀਂ ਵਰਤਣੀ।
ਨਹੀਂ, ਸ਼ੱਕਰ ਲਿਆਇਆ ਕਰਾਂਗੇ ਜਾ ਕੇ।
ਸ਼ੱਕਰ ਵਧੀਆ ਨਾਲ ਸ਼ੂਗਰ ਨਹੀਂ ਹੁੰਦੀ। ਮੈਨੂੰ ਤਾਂ ਚਾਹੇ ਸ਼ੱਕਰ ਦੇ ਦਿਓ, ਚੀਨੀ ਦੇ ਦਿਓ, ਰੱਬ ਦੀਆਂ ਰੱਖਾਂ ਨੇ। ਸਭ ਹਾਜ਼ਮ ਆ ਆਪਣੇ ਅੰਦਰ। ਕਈ ਬੁੜੀਆਂ ਕਹਿ ਦਿੰਦੀਆਂ ਨੇ ਬੀਬੀ ਵੱਧ ਹੈ।
ਐਡੀ ਕੌਲੀ ਐਡੀ ਦਿਖਾਈ, ਐਡੀ ਕੌਲੀ ਦੇ ਵਿੱਚ ਮਲਾਈ ਪਾ ਕੇ, ਕੌਲੀ ਚੀਨੀ ਦੀ ਭਰ ਕੇ ਰੋਟੀ ਨਾ ਖਾ ਜਾਂਦੀ ਆ
ਚੀਨੀ ਨਹੀਂ ਖਾਧੀ ਜਾਂਦੀ, ਸ਼ੱਕਰ ਤਾਂ ਵਧੀਆ ਲੱਗਦੀ ਆ
ਚੀਨੀ ਨਾਲ।
ਗੁੜ ਦਾ ਖੰਡ।
ਮਲਾਈ ਚ ਪਾ ਕੇ।
ਰੋਟੀ ਸਬਜ਼ੀ ਹੋਵੇ ਚਾਹੇ ਨਾ ਹੋਵੇ, ਕੱਲੀ ਚੀਨੀ ਚਾਹੀਦੀ ਜਾਂ ਸ਼ੱਕਰ।
ਸ਼ੱਕਰ ਤਾਂ ਸਵਾਦ ਲੱਗਦੀ, ਗੁੜ ਵੀ ਸਵਾਦ। ਗੁੜ ਤੁਸੀਂ ਮੱਖਣੀ ਚ ਪਾ ਕੇ ਖਾਧਾ ਕਦੇ?
ਹਾਂ, ਬਹੁਤ ਵਧੀਆ ਲੱਗਦਾ ਹੈ ਸ਼ੱਕਰ ਮਲਾਈ ਚ ਪਾ ਕੇ
ਗਰਮ ਕਰਕੇ ਮਾੜੀ ਜਿਹੀ ਮੱਖਣੀ ਨੂੰ, ਮੱਖਣ ਮਾੜਾ ਜਿਹਾ ਗਰਮ ਕਰਕੇ ਉਹਦੇ ਚ ਗੁੜ ਕੁੱਟ ਕੇ ਪਾ ਕੇ ਉਹਦੇ ਨਾਲ ਰੋਟੀ ਖਾ ਕੇ ਦੇਖੋ, ਬਹੁਤ ਟੇਸਟੀ ਲੱਗਦੀ ਹੈ।
ਵਧੀਆ ਲੱਗਦਾ। ਮੰਮੀ ਲੈ ਲੈ ਦੋ ਕੁ।
ਮੰਮੀ ਮੈਂ 2 ਚਮਚੇ ਖਾ ਕੇ ਆਈ ਆ, ਮੈਨੂੰ ਮਿੱਠਾ ਨਹੀਂ ਪਸੰਦ। ਜੇ ਨੂਣ ਮਿਰਚ ਵਾਲੀ ਹੁੰਦੀ ਆ, ਫਿਰ ਮੈਂ ਖਾ ਲੈਂਦੀ।
ਫਿਰ ਉਹ ਬਣਾ ਲਈ ਕੱਲ ਨੂੰ।
ਲਓ ਜੀ, ਟਾਈਮ ਵੱਜ ਗਏ ਨੇ ਰਾਤ ਦੇ 9:15 ਤੇ ਹੁਣ ਆਪਾਂ ਲੱਗੇ ਆ ਸੌਣ। ਸੋਹਣ ਪੀਂਦਾ ਸੀ ਦੁੱਧ, ਜੋ ਵੀ ਆ ਗਿਆ ਅੰਦਰ, ਡੈਡੀ ਵੀ ਪੈ ਗਏ ਲੋਬੀ 'ਚ, ਮੰਮੀ ਦੇਖਦੀ ਆ ਫੋਨ। ਉਹ ਦੇਖ ਲਓ, ਮੈਂ ਝੂਠ ਨਹੀਂ ਬੋਲਦੀ, ਉਹ ਦੇਖ ਲਓ ਹੱਥ 'ਚ ਫੋਨ ਆ ਮੰਮੀ ਦਾ।
ਕੋਈ 10 ਮਿੰਟ।
ਮੈਂ ਝੂਠ ਨਹੀਂ ਬੋਲਦੀ, ਮੈਂ ਸੱਚ ਬੋਲਦੀ ਆ। ਮੰਮੀ ਫੋਨ ਦੇਖਦੀ ਆ, 10 ਕੁ ਮਿੰਟ ਹੀ ਦੇਖਣਗੇ ਬਸ, ਸੌਣ ਦੀ ਤਿਆਰੀ 'ਚ ਆ ਸਾਰੇ ਜਾਣੇ। ਨੀਂਦ ਬਹੁਤ ਜ਼ਿਆਦਾ ਆਉਂਦੀ ਆ। ਅਸੀਂ ਤਾਂ ਘਰ ਦੀਆਂ ਸਾਫ਼ ਸਫਾਈਆਂ, ਘਰ ਦੀਆਂ ਆਲੇ ਦੁਆਲੇ ਦੀਆਂ ਦੇਖੀ, ਕਦੇ ਬੈੱਡ ਖਿੱਚ ਲਏ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ। ਅਸੀਂ ਤਾਂ ਥੱਕੇ ਪਏ ਆ, ਸਾਡਾ ਤਾਂ ਖੌਫ ਸਾਰਿਆਂ ਨੂੰ ਦਿਲ ਦਿਮਾਗ 'ਚ ਖੌਫ ਵੜਿਆ ਪਿਆ ਵੀ ਇਹ ਹੋ ਹੋ ਕੀ ਰਿਹਾ ਹੈਗਾ ਹਨਾ।
ਹਾਂ।
ਪਹਿਲਾ ਚਾਂਸ ਆ ਜੋ ਸਾਡੇ ਨਾਲ ਇਦਾਂ ਦੇ ਉਹ ਹੋ ਰਹੇ ਨੇ ਤੇ ਬਾਕੀ ਡਰ ਬੈਠਿਆ ਪਿਆ ਸਾਰਿਆਂ ਦੇ ਦਿਲ 'ਚ। ਤੇ ਤੁਸੀਂ ਵੀ ਆਪਦਾ ਧਿਆਨ ਰੱਖਿਆ ਕਰੋ ਸਾਰੇ ਜਾਣੇ ਆਲੇ ਦੁਆਲੇ ਦਾ। ਤੇ ਬਾਕੀ ਕਰਦੇ ਆ ਅੱਜ ਦਾ ਬਲੌਗ ਇੱਥੇ ਐਂਡ, ਮਿਲਦੇ ਆ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।